ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਅਸੀਂ ਖੜੇ ਹਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਇਹ ਇੱਕ ਸ਼ਿਮਲਾ ਮਿਰਚਾਂ ਦੀ ਖੇਤੀ ਇੱਕ ਕਿਸਾਨ ਵੱਲੋਂ ਅੱਧੇ ਕਿੱਲੇ ਤੋਂ ਸਟਾਰਟ ਕੀਤੀ ਸੀ। ਅੱਜ 6 ਏਕੜ ਦੇ ਵਿੱਚ ਇਹ ਖੇਤੀ ਆ ਸ਼ਿਮਲਾ ਮਿਰਚ, ਇੱਕ ਲਾਲ ਸ਼ਿਮਲਾ ਮਿਰਚ, ਇੱਕ ਪੀਲੀ ਸ਼ਿਮਲਾ ਮਿਰਚ। ਬਹੁਤ ਵਧੀਆ ਪ੍ਰੋਜੈਕਟ ਵਾ ਇਹ। ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਤਕਰੀਬਨ ਸਿਰਫ 13 ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਦੇਖ ਲਓ ਕਿੱਦਾਂ ਸਬਜ਼ੀ ਲੱਗੀ ਹੋਈ ਆ ਬਿਨਾਂ ਮੱਖੀਆਂ ਤੋਂ, ਕੋਈ ਮੱਖੀ ਮੱਛਰ ਨਹੀਂ ਇੱਥੇ ਹੈਗਾ ਤੇ ਪਲਾਂਟੇਸ਼ਨ ਬਹੁਤ ਵਧੀਆ ਕੀਤੀ ਗਈ ਆ। ਤੇ ਸਾਈਜ਼ ਜੋ ਇਹਦਾ ਹੈਗਾ ਨਾ, 100 ਤੋਂ 200 ਗ੍ਰਾਮ ਤੱਕ ਤਾਂ ਹੋਊਗਾ, ਜੋ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਨਜ਼ਦੀਕ ਵਾ। ਇੱਕ ਸਮੇਂ ਤੋਂ ਇਹਨਾਂ ਨੇ ਜਿਹੜੀ ਖੇਤੀ ਸਟਾਰਟ ਕੀਤੀ ਸੀ, ਅੱਧੇ ਕਿੱਲੇ ਤੋਂ ਸਟਾਰਟ ਕੀਤੀ ਸੀ ਤਿੰਨ ਦੋਸਤਾਂ ਨੇ, ਤੇ ਅੱਜ ਜਿਹੜੀ ਇਹ ਖੇਤੀ ਆ ਤਕਰੀਬਨ 6 ਕਿੱਲਿਆਂ ਦੀ ਖੇਤੀ ਆ। 3 ਕਿੱਲੇ ਪੀਲੀ ਸ਼ਿਮਲਾ ਮਿਰਚ ਤੇ 3 ਕਿੱਲੇ ਲਾਲ ਸ਼ਿਮਲਾ ਮਿਰਚ। ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹ ਉਹਨਾਂ ਨੂੰ ਕਿੱਥੋਂ ਇਸ ਚੀਜ਼ ਦਾ ਉਹਨਾਂ ਨੇ ਸ਼ੁਰੂਆਤ ਕੀਤੀ ਆ, ਕਿੱਦਾਂ ਇਹਦੀ ਸਟਾਰਟਿੰਗ ਹੋਈ ਆ, ਤੇ ਆਪਾਂ ਜਾ ਕੇ ਤੁਹਾਨੂੰ ਮਿਲਾਉਂਦੇ ਆ, ਮਿਲਦੇ ਆ, ਗੱਲਬਾਤ ਕਰਦੇ ਆ ਅੱਗੇ ਜਾ ਕੇ। ਬਣੇ ਰਹੋ ਜੀ ਨਾਲ।
ਜੀ, ਸੰਧੂ ਫਾਰਮ।
ਅਸੀਂ ਸੰਧੂ ਫਾਰਮ ਖੜੇ ਆ ਜੀ। ਸੰਧੂ ਸਾਹਿਬ ਸਾਡੇ ਨਾਲ ਆ, ਜਿਨ੍ਹਾਂ ਨੇ ਅੱਧੇ ਏਕੜ ਤੋਂ ਖੇਤੀ ਸ਼ੁਰੂ ਕੀਤੀ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਸਰ, ਬਹੁਤ ਹੀ ਆਪਣੇ ਮਾਣ ਮਹਿਸੂਸ ਹੋਇਆ ਕਿ ਤੁਸੀਂ ਇਹ ਕੰਮ ਸ਼ੁਰੂ ਕੀਤਾ। ਇਹਦੀ ਸਟਾਰਟਿੰਗ ਕਿੱਥੋਂ ਹੋਈ ਸੀ? ਪਤਾ ਲੱਗਾ ਜੀ ਤੁਸੀਂ ਅੱਧੇ ਏਕੜ ਤੋਂ ਇਹ ਚੀਜ਼ ਸ਼ੁਰੂ ਕੀਤੀ ਸੀ।
ਜੀ।
ਅੱਜ 6 ਕਿੱਲਿਆਂ ਦੇ ਵਿੱਚ ਇਹ ਸ਼ਿਮਲਾ ਮਿਰਚ ਦਾ ਪ੍ਰੋਜੈਕਟ ਵਾ। ਇਹਦੀ ਕੀ ਡਿਟੇਲ ਆ ਥੋੜੀ ਜਿਹੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹੌਲੀ ਇਹਦਾ ਤਾਂ ਜੀ ਜਦੋਂ ਅਸੀਂ ਸ਼ੁਰੂ ਕੀਤਾ ਸੀਗਾ, ਪਹਿਲਾਂ ਐਕਚੁਅਲੀ ਬੰਗਲੌਰ ਤੋਂ ਪਤਾ ਲੱਗਾ ਸੀ ਸਾਨੂੰ, ਉਸ ਇੱਧਰ ਤਾਂ ਪੰਜਾਬ 'ਚ ਤਾਂ ਹੈ ਨਹੀਂ ਸੀ।
ਜੀ।
ਫਿਰ ਇੱਕ ਦੋ ਛੋਟੇ ਪੋਲੀ ਹਾਊਸ ਹੋਰ ਲੱਗੇ ਸੀ।
ਜੀ।
ਹਿਮਾਚਲ 'ਚ ਅਸੀਂ ਗਏ, ਉੱਥੇ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਸੀ।
ਜੀ, ਬਿਲਕੁਲ।
ਉੱਥੇ ਛੋਟੇ ਛੋਟੇ ਪੋਲੀ ਹਾਊਸ ਲਾਏ ਸੀ, ਕਨਾਲ ਕਨਾਲ ਦੇ, ਦੋ ਦੋ ਕਨਾਲ ਦੇ, ਤੇ ਸਾਨੂੰ ਬੜਾ ਵਧੀਆ ਉੱਥੋਂ ਰਿਸਪੌਂਸ ਮਿਲਿਆ।
ਜੀ।
ਜੋ ਅਸੀਂ ਉਹਨਾਂ ਦੀ ਕੁਆਲਿਟੀ ਦੇਖੀ, ਪਲਾਂਟ ਦੇ ਦੇਖਿਆ, ਤੇ ਸਾਨੂੰ ਵੀ ਲੱਗਾ ਵੀ ਇਹ ਕੰਮ ਅਸੀਂ ਵੀ ਕਰ ਸਕਦੇ ਹਾਂ।
ਠੀਕ ਆ। ਜੀ।
ਫਿਰ ਅਸੀਂ ਉਦੋਂ ਆ ਕੇ ਅਸੀਂ ਦੋ ਤਿੰਨ ਫਰੈਂਡ ਸੀਗੇ ਜੀ, ਅਸੀਂ ਸਭ ਨੇ ਅੱਧਾ ਅੱਧਾ ਏਕੜ ਲਾਇਆ ਸੀ।
ਅੱਛਾ ਜੀ। ਠੀਕ ਆ ਜੀ।
ਤੇ ਉਸ ਤੋਂ ਬਾਅਦ ਜਦੋਂ ਸਾਨੂੰ ਠੀਕ ਲੱਗਾ, ਫਿਰ ਅਸੀਂ ਵਧਾਉਣਾ ਸ਼ੁਰੂ ਕੀਤਾ। 11 ਚ 8 ਤੋਂ ਬਾਅਦ ਫਿਰ ਮੈਂ 11 ਚ ਲਾਇਆ ਏਕੜ, ਫਿਰ 13 ਚ ਆ 2.5 ਏਕੜ ਲਗਾਇਆ, ਫਿਰ 14 ਚ ਵੀ ਏਕੜ ਹੋਰ ਲਗਾਇਆ, 15 ਚ ਵੀ ਇੱਕ ਏਕੜ ਲਗਾਇਆ।
ਜੀ। ਅੱਛਾ ਜੀ। ਜੀ।
ਇਸ ਤਰ੍ਹਾਂ ਕਰਦੇ ਕਰਦੇ ਹੌਲੀ ਹੌਲੀ ਮੈਂ 6 ਏਕੜ ਤੇ ਪਹੁੰਚ ਗਿਆ ਜੀ।
ਠੀਕ ਹੈ ਜੀ। ਪੁੱਜ ਗਏ ਜੀ। ਇੱਕ ਸਟਾਰਟਿੰਗ ਹੁੰਦੀ ਆ ਹਰੀ ਸ਼ਿਮਲਾ ਮਿਰਚ, ਇਹ ਲਾਲ ਤੇ ਪੀਲੀ ਆ। ਇਹਦਾ ਦਿਮਾਗ ਚੋਂ ਕਿੱਥੋਂ ਆਇਆ ਕਿ ਇਹਦੀ ਖੇਤੀ ਸ਼ੁਰੂ ਕਰੀਏ ਆਪਾਂ?
ਕਿਉਂਕਿ ਗ੍ਰੀਨ ਤਾਂ ਓਪਨ 'ਚ ਵੀ ਹੋ ਜਾਂਦੀ ਹੈ ਜੀ, ਤੇ ਗ੍ਰੀਨ ਹਾਊਸ 'ਚ ਇਹ ਜਿਹੜੀ ਕਲਰਡ ਹੈ, ਇਹ ਕਲਰਡ ਬੇਸਿਕਲੀ ਹੁੰਦੀ ਹੀ ਇਹਦੇ 'ਚ ਆ, ਕਿਉਂਕਿ ਜਿਹੜੀਆਂ ਇਹ ਸ਼ੀਟਸ ਨੇ ਨਾ ਜੀ, ਇਹ ਯੂਵੀ ਸ਼ੀਟਸ ਨੇ, ਜਿਹੜੀਆਂ ਇਹਦੇ 'ਚ ਡੈਮ ਰੇਜ਼, ਜਿਹੜੀਆਂ ਮਾੜੀਆਂ ਰੇਜ਼ ਕਹਿ ਲਓ, ਜਿਹੜੀਆਂ ਇਹਦੀ ਸਕਿਨ ਨੂੰ ਖਰਾਬ ਕਰਦੀਆਂ, ਕਲਰ ਨੂੰ ਡੈਮੇਜ ਕਰਦੀਆਂ, ਉਹ ਇਹ ਸ਼ੀਟ ਰੋਕਦੀ ਹੈ।
ਜੀ। ਹਾਂਜੀ। ਇਹਦੇ ਚ ਹੁੰਦੀ ਆ। ਹਾਂਜੀ। ਠੀਕ ਆ। ਜੀ। ਜੀ। ਠੀਕ ਆ।
ਤੇ ਫਿਰ ਬਾਰਿਸ਼ ਨਹੀਂ ਪੈਣੀ ਇਹਦੇ 'ਚ।
ਜੀ।
ਕੈਪਸੀਕਮ ਨੂੰ ਪਾਣੀ ਬਹੁਤ ਥੋੜ੍ਹਾ ਚਾਹੀਦਾ, ਤੇ ਫਿਰ ਜਿੰਨਾ ਅਸੀਂ ਇਹਨੂੰ ਸਾਈਜ਼ ਲੈਣਾ ਸਟੈਮ ਤੇ, ਇੱਕ ਇੱਕ ਦੋ ਦੋ ਮਿਰਚਾਂ ਲੱਗ ਗਈਆਂ, ਜਿਵੇਂ ਸਾਈਜ਼ 200 250 ਗ੍ਰਾਮ ਹੋ ਗਿਆ।
ਅੱਛਾ ਜੀ। ਜੀ। ਹਾਂਜੀ। ਬਿਲਕੁਲ।
ਫਿਰ ਆ ਇਹਨੂੰ ਰੱਸੀ ਵੀ ਪਾਉਣੀ ਪੈਂਦੀ ਆ।
ਜੀ।
ਹੁਣ ਜਿਵੇਂ ਆਹ ਮਿਰਚ ਹੈ ਜੀ, ਇਹ ਅਰਾਊਂਡ 300 ਗ੍ਰਾਮ ਦੀ ਹੈ ਜੀ।
ਹਾਂਜੀ। ਅੱਛਾ ਜੀ।
ਇਹ 300 ਗ੍ਰਾਮ ਆ। ਅਗਰ ਇਹਨੂੰ ਆ ਰੱਸੀ ਨਹੀਂ ਪਾਵਾਂਗੇ ਤੇ ਇਹਨੇ ਟਾਹਣੀ ਵੀ ਤੋੜ ਦੇਣੀ ਆ ਨਾਲ।
ਤੇ ਅੱਛਾ ਜੀ। ਜੀ।
ਆਪ ਵੀ ਡਿੱਗ ਪੈਣਾ, ਟਾਹਣੀ ਵੀ ਤੋੜ ਜਾਣੀ ਆ।
ਬਿਲਕੁਲ ਤੋੜਨਾ। ਬਿਲਕੁਲ ਜੀ।
ਤੇ ਇਹਨੂੰ ਸਪੋਰਟ ਦੇਣੀ ਹੀ ਪੈਣੀ ਆ।
ਦੇਣੀ ਪੈਣੀ।
ਸਪੋਰਟ ਦੇਣ ਵਾਸਤੇ ਵੀ ਉੱਪਰ ਸਟਰਕਚਰ ਚਾਹੀਦਾ, ਜਿੱਥੇ ਤਾਰਾਂ ਬੰਨਣੀਆਂ ਤੁਸੀਂ।
ਬਿਲਕੁਲ ਚਾਹੀਦਾ, ਹਾਂਜੀ।
ਮੇਨ weight ਬਹੁਤ ਹੋ ਜਾਂਦਾ ਇੱਕ ਇੱਕ ਤਾਰ ਤੇ।
ਜੀ।
ਤੁਸੀਂ ਦੇਖ ਰਹੇ ਹੋ ਤਾਰਾਂ ਝੁਕੀਆਂ ਪਈਆਂ, ਕਈ ਵਾਰ ਜ਼ਿਆਦਾ weight ਨਾਲ ਤਾਰਾਂ ਟੁੱਟ ਵੀ ਜਾਂਦੀਆਂ ਸਾਡੀਆਂ, ਨੁਕਸਾਨ ਵੀ ਹੁੰਦਾ।
ਹਾਂਜੀ। ਠੀਕ ਆ ਜੀ।
ਤੇ ਇਸ ਕਰਕੇ ਇਹਨੂੰ ਕਲਰਡ ਦਾ ਇਹੀ ਹੈ, ਇਸ ਕਰਕੇ ਹੈਗਾ ਕਿ ਕਲਰਡ ਅੰਦਰ ਹੀ ਪ੍ਰੋਟੈਕਟਡ ਵਿੱਚ ਹੀ ਹੁੰਦੀ ਆ।
ਓਕੇ।
ਕਿਤੇ ਵੀ ਚਲੇ ਜਾਓ, ਆਲ ਓਵਰ ਦਾ ਵਰਲਡ, ਤੁਸੀਂ ਸਾਰਿਆਂ 'ਚ ਅੰਦਰ ਹੀ ਕਰਦੇ ਆ।
ਹਾਂਜੀ।
ਉੱਥੇ ਗਲਾਸ ਹਾਊਸ ਨੇ ਕਿਤੇ ਜਾਂ ਪੋਲੀ ਹਾਊਸ ਨੇ, ਤੇ ਇੰਡੀਆ 'ਚ ਕਈ ਜਗ੍ਹਾ ਸਾਡੇ ਨੈਟ ਹਾਊਸ ਵੀ ਕਰ ਰਹੇ ਨੇ।
ਹਾਂਜੀ। ਠੀਕ ਹੈ ਜੀ।
ਜਿਵੇਂ ਹਰਿਆਣੇ 'ਚ ਕਾਫੀ ਰਿਵਾਜ ਆ ਕਿ ਨੈਟ ਲਗਾਈ ਆ, ਬਟ ਨੈਟ ਲਾ ਕੇ ਸ਼ੇਡ ਜ਼ਰੂਰ ਹੁੰਦੀ ਹੈ, ਸ਼ੇਡ ਨੈਟ ਥੱਲੇ, ਕਿਉਂਕਿ ਸਾਨੂੰ ਕਲਰ ਫਾਰਮੇਸ਼ਨ ਇਹਦੀ ਉਹਦੇ ਨਾਲ ਕਰਨੀ ਪੈਂਦੀ ਆ।
ਜੀ। ਹਾਂਜੀ। ਠੀਕ ਆ। ਠੀਕ ਹੈ ਜੀ। ਠੀਕ ਆ। ਮੱਖੀ ਮੱਛਰ ਬਹੁਤ ਘੱਟ ਵਾ
ਹਾਂਜੀ, ਬਿਲਕੁਲ ਬੰਦ ਹੈ ਤੇ ਉੱਪਰੋਂ ਥੋੜ੍ਹੇ ਬਹੁਤ ਵੈਂਟ ਹੁੰਦੇ ਆ, ਬਟ ਜਿਹੜੇ ਸਾਨੂੰ ਕੀੜਿਆਂ ਦਾ ਡਰ ਹੁੰਦਾ ਉਹ ਉਸ ਲੈਵਲ ਤੇ ਨਹੀਂ ਪਹੁੰਚਦੇ।
ਹਨਾ? ਬੰਦ ਆ ਬਿਲਕੁਲ ਜੀ। ਇਹਦਾ ਰੇਟ ਤੁਹਾਨੂੰ ਸਹੀ ਮਿਲ ਜਾਂਦਾ ਜੀ?
ਬਹੁਤ ਅੱਛਾ ਮਿਲ ਜਾਂਦਾ ਜੀ। ਵੈਸੇ ਤਾਂ ਇਸ ਸਾਲ ਤਾਂ ਬਹੁਤ ਅੱਛਾ ਹੈ, ਬਹੁਤ ਹੀ ਜ਼ਿਆਦਾ ਅੱਛਾ ਹੈ।
ਜੀ।
ਮਤਲਬ ਕਹਿ ਲਓ ਕਿ ਲਾਸਟ ਈਅਰ ਨਾਲੋਂ ਡਬਲ, ਡਬਲ ਤੋਂ ਵੀ ਜ਼ਿਆਦਾ।
ਠੀਕ ਹੈ ਜੀ। ਓਕੇ। ਤੇ ਇਹ ਸਟਾਰਟਿੰਗ ਦੱਸਿਆ ਸੀ ਆਫ ਕੈਮਰਾ ਕਿ 3 ਦੋਸਤਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਤੇ ਨਾਲ ਉਹ ਹੁਣ ਵੀ ਨਾਲ ਆ ਜਾਂ ਉਹ?
ਹਾਂਜੀ। ਨਹੀਂ ਜੀ ਨਹੀਂ, ਬਾਕੀਆਂ ਨੇ ਸਾਰਿਆਂ ਨੇ ਵੇਚਤੇ ਸੀ, ਕਬਾੜ 'ਚ ਹੀ ਵਿਕ ਗਏ ਉਹ ਤਾਂ ਸਾਰੇ।
ਅੱਛਾ ਜੀ। ਅੱਛਾ ਜੀ।
ਤੇ ਕੰਮ ਸੌਖਾ ਵੀ ਨਹੀਂ ਹੈ ਇਹ।
ਜੀ।
ਉਹਨਾਂ ਨੇ ਇਕੱਲਿਆਂ ਨੇ ਨਹੀਂ ਜੀ, ਪੰਜਾਬ 'ਚ 2000 ਏਕੜ ਲੱਗਿਆ ਸੀ ਟੋਟਲ, ਮੇਰੇ ਖਿਆਲ 2 ਜਾਂ 250 ਰਹਿ ਗਿਆ ਬਸ, ਬਾਕੀ ਸਾਰਾ ਵਿਕ ਗਿਆ।
ਅੱਛਾ ਜੀ। ਅੱਛਾ ਜੀ। ਮਤਲਬ ਪਹਿਲਾਂ ਪਹਿਲਾਂ ਨੁਕਸਾਨ ਤਾਂ ਝੱਲਣਾ ਪੈਂਦਾ ਆ, ਹਨਾ ਜੀ?
ਹਾਂਜੀ, ਸ਼ੁਰੂ ਜਦੋਂ ਤੱਕ ਇਹਦੀ ਨੋ how ਨਹੀਂ ਹੈ ਨਾ ਜੀ, ਉਦੋਂ ਤੱਕ ਤੁਸੀਂ ਨਹੀਂ ਕੰਮ ਕਰ ਸਕਦੇ। ਸਾਨੂੰ ਵੀ ਸਿੱਖਣ ਨੂੰ 4-5 ਸਾਲ ਲੱਗ ਗਏ ਸੀਗੇ ਜੀ।
ਜੀ। ਜੀ।
ਹੁਣ ਇਹ ਵੀ ਸਿੱਖੀ ਜਾ ਰਹੇ ਹਾਂ, ਕੁਛ ਨਾ ਕੁਛ ਨਵਾਂ ਇਨਵੈਂਟ ਕਰੀਦਾ ਜੀ।
ਠੀਕ ਆ।
ਪਲਾਂਟ ਦੀ ਅਸੀਂ ਦੂਰ ਲਾ ਲਈਏ, ਵੈਰਾਈਟੀਜ਼ ਚੰਗੀਆਂ ਲਾ ਲਈਏ, ਇਸ ਚੀਜ਼ਾਂ ਦਾ ਹਾਲੇ ਵੀ ਸਿੱਖਣ ਨੂੰ ਮਿਲਦਾ।
ਠੀਕ ਆ ਜੀ।
ਵੈਰਾਈਟੀਜ਼ ਦਾ ਫਰਕ ਪੈ ਜਾਂਦਾ, ਅਰਲੀ ਵੈਰਾਈਟੀਜ਼ ਆ ਗਈਆਂ, ਟਾਈਮਿੰਗ ਦਾ ਫਰਕ ਪਾਉਣਾ, ਸੋਇੰਗ ਟਾਈਮਿੰਗ ਕੀ ਹੋਣਾ ਚਾਹੀਦਾ, ਹਰ ਚੀਜ਼ ਦਾ ਸਿੱਖੀ ਜਾ ਰਹੇ ਹਾਂ ਜੀ ਹਾਲੇ ਇਹ ਤਾਂ।
ਜੀ। ਠੀਕ ਆ। ਠੀਕ ਆ ਜੀ। ਸਰ, ਕਿੰਨੀਆਂ ਵੈਰਾਈਟੀਆਂ ਇੱਥੇ ਇਹ ਮਤਲਬ ਇਹ
ਵੈਰਾਈਟੀਜ਼ ਜੀ ਮੇਰੇ ਕੋਲ ਇਸ ਟਾਈਮ 6 ਵੈਰਾਈਟੀਜ਼ ਨੇ ਜੀ।
ਛੇ, ਇਹ ਤਿੰਨ ਪੀਲੀਆਂ ਦੀਆਂ, ਤਿੰਨ ਲਾਲ ਦੀਆਂ, ਮਤਲਬ ਉਹੀ ਮਤਲਬ ਤਿੰਨ ਛੇ ਵੈਰਾਈਟੀਆਂ ਹੈਗੀਆਂ ਆਪਣਾ।
ਹਾਂ, ਹਾਂਜੀ, ਬਿਲਕੁਲ, 6 ਵੈਰਾਈਟੀਜ਼ ਹੈਗੀਆਂ ਜੀ।
ਤੇ ਜਿਹੜਾ ਬ੍ਰਾਂਡ ਵਾ ਇਹ ਇੰਟਰਨੈਸ਼ਨਲ ਆ ਜੀ?
ਹਾਂਜੀ, ਇੰਟਰਨੈਸ਼ਨਲ ਬ੍ਰਾਂਡ ਨੇ।
ਠੀਕ ਹੈ ਜੀ।
ਇਹ ਇੱਕ ਵੈਸੇ ਸਿੰਜੈਂਟਾ ਦੀ ਹੈਗੀ ਆ, ਇੰਡੀਅਨ ਕੰਪਨੀ ਵੀ ਹੈ, ਤਾਂ ਸੀਡ ਇੰਪੋਰਟਡ ਹੀ ਨੇ ਜੀ ਇਹ।
ਜੀ।
ਤੇ ਇੱਕ ਰਿਸਕ ਵਨ ਹੈ, ਉਹਨਾਂ ਦੀਆਂ ਦੋ ਵੈਰਾਈਟੀਜ਼ ਨੇ ਮੇਰੇ ਕੋਲ, ਚਾਰ ਇਨਫੈਕਟ ਉਹਨਾਂ ਦੀਆਂ ਨੇ ਤੇ ਦੋ ਇਹਦੀਆਂ ਸਿੰਜੈਂਟਾ ਦੀਆਂ ਨੇ।
ਜੀ। ਜੀ। ਜੀ।
ਤੇ ਟਰਾਇਲ ਵੀ ਕਰੀ ਜਾਈਦੇ ਨੇ ਹਰ ਹਰ ਸਾਲ ਕੋਈ ਨਵੀਂ, ਜਿਵੇਂ ਐਰਕੀ ਵੀ ਦੋ ਵੈਰਾਈਟੀਜ਼ ਦਾ ਟਰਾਇਲ ਹੈਗਾ, ਉਹ ਥੋੜ੍ਹੇ ਥੋੜ੍ਹੇ ਲਾ ਕੇ ਦੇਖ ਲਈਦੇ ਆ, ਜਿਹੜੀ ਕੋਈ ਸਾਨੂੰ ਚੰਗੀ ਲੱਗਦੀ ਆ ਫਿਰ ਅਗਲੇ ਸਾਲ ਨੈਕਸਟ ਈਅਰ ਵਧਾ ਲਈਦੀ ਆ।
ਜੀ। ਹਾਂਜੀ। ਠੀਕ ਹੈ। ਇਹ ਜਿਹੜੀ ਫਸਲ ਆ, ਇਹ ਸਾਲ ਦੀ ਫਸਲ ਆ ਕਿ 6 ਮਹੀਨੇ ਦੀ ਫਸਲ ਆ ਜੀ?
ਸਾਲ, ਇੱਕ ਸਾਲ, ਹਾਂਜੀ।
ਸਾਲ, ਮਤਲਬ ਜੇ ਅਗਸਤ ਵਿੱਚ ਲੱਗੀ ਤਾਂ ਅਗਸਤ ਵਿੱਚ ਹੀ ਇਹਦੀ ਸਮਾਪਤੀ ਹੋਣੀ ਹੈ।
ਜੁਲਾਈ 'ਚ ਹੋ ਜਾਂਦੀ ਹੈ ਜੀ
ਤੇ ਕਿੰਨੀਆਂ ਤੋੜਾਈਆਂ ਕੰਮ ਮਤਲਬ ਤੋੜਦੇ, ਕਿੰਨੀ ਵਾਰੀ ਤੋੜਦੇ ਆ ਉਤੋਂ ਜੀ?
ਤੁੜਾਈ ਇਹਦੀ ਜੀ। ਤੁੜਾਈ ਕਹਿ ਲਓ ਕਿ ਰੈਗੂਲਰ ਹੀ ਚੱਲਦੀ ਹੈ, ਕੋਈ ਇਹੋ ਜਿਹਾ ਨਹੀਂ ਹੈ ਇਹਦਾ ਸਿਸਟਮ ਕਿ ਜੀ ਤੁਸੀਂ ਇੱਕ ਤੋੜਾਈ ਸਾਰਾ ਦਾ ਸਾਰਾ ਟੁੱਟ ਜਾਣਾ, ਫਿਰ ਦੁਬਾਰਾ ਲੱਗਣਾ।
ਅੱਛਾ ਜੀ। ਠੀਕ ਆ ਜੀ।
ਇਸ ਤੇ ਲੱਗੀ ਜਾਣੀਆਂ ਨੇ ਕੈਪਸੀਕਮ, ਥੱਲੇ ਵਾਲੀਆਂ ਹਾਰਵੈਸਟ ਹੋਈ ਜਾਣੀਆਂ।
ਹਾਂਜੀ।
ਜਿਸ ਤਰ੍ਹਾਂ ਉਹ ਸਾਹਮਣੇ ਲੱਗੀਆਂ ਨੇ ਜੀ, ਉਹ ਗ੍ਰੀਨ ਨੇ ਪਰਲੇ ਪਾਸੇ, ਇੱਕ ਰੈੱਡ ਹੋ ਗਈ।
ਹਾਂਜੀ ਜੀ।
ਹੁਣ ਉਹ ਰੈੱਡ ਉਹ 3-4 ਦਿਨ ਟੁੱਟ ਜਾਣੀ ਆ, ਫਿਰ ਆ ਉਰਲੀ ਵਾਲੀ ਨੇ ਵੀ ਕਲਰ ਚੇਂਜ ਸ਼ੁਰੂ ਕਰਤਾ, ਉਸ ਤੋਂ 4-5 ਦਿਨ ਬਾਅਦ ਉਹ ਟੁੱਟ ਜਾਣੀ ਆ, ਉੱਪਰ ਲੱਗ ਵੀ ਰਹੀਆਂ ਨੇ, ਤੇ ਇਹ ਪ੍ਰੋਸੈਸ ਚੱਲਦਾ ਰਹਿੰਦਾ ਰੈਗੂਲਰ।
ਠੀਕ ਆ। ਹਾਂਜੀ ਜੀ। ਠੀਕ ਹੈ ਜੀ। ਚੱਲਦਾ ਰਹਿੰਦਾ। ਜਦੋਂ 25% ਹੋ ਜਾਂਦਾ ਫਿਰ ਤੋੜ ਲੈਂਦੇ ਹੋ?
ਹਾਂਜੀ, 25-30% ਕਲਰ ਜਦੋਂ ਜਸਟ ਡਿਮਾਂਡ ਦੇ ਉੱਤੇ ਆ।
ਜੀ।
ਵੈਸੇ ਪੂਰੀ ਪਕਾ ਕੇ ਵੀ ਤੋੜੀ ਦੀ ਆ, ਅਗਰ ਕਈ ਵਾਰ ਡਿਮਾਂਡ ਨਹੀਂ ਹੈ ਤੇ ਫਿਰ ਸਾਨੂੰ ਰੱਖਣੀ ਵੀ ਪੈ ਜਾਂਦੀ ਹੈ ਕਿ ਵੀ ਅਸੀਂ ਨਾ ਤੋੜੀਏ, ਅਸੀਂ ਹਫਤਾ ਰੋਕ ਸਕਦੇ ਆ ਪਲਾਂਟ ਤੇ ਠੰਡ ਵਿੱਚ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਕੱਲ੍ਹ ਤਾਂ ਖਰਾਬ ਵੀ ਨਹੀਂ ਹੋਣੀ ਹੈ, ਤੇ ਅਗਰ ਸਾਨੂੰ ਲੱਗਦਾ ਵੀ ਸ਼ਾਇਦ ਹਫਤੇ ਜਾਂ 10 ਦਿਨ ਬਾਅਦ ਰੇਟ ਸੁਧਰ ਜਾਏਗਾ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਇਹ ਵੀ ਇੱਕ ਸਟੱਡੀ ਹੈ ਜੀ ਮਾਰਕੀਟਿੰਗ ਦੀ, ਕਿ ਅਪ ਡਾਊਨਸ ਬਹੁਤ ਦੇਖੇ ਆ ਇਹਦੇ 'ਚ ਵੀ, ਸਵੇਰ ਤੋਂ ਸ਼ਾਮ ਤੱਕ।
ਬਿਲਕੁਲ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਕਰਕੇ ਸਾਨੂੰ ਮਾਰਕੀਟਿੰਗ ਵੀ ਉਸ ਹਿਸਾਬ ਨਾਲ ਕਰਨੀ ਪੈਂਦੀ ਹੈ। ਕਈ ਵਾਰ ਸਟਾਕ ਵੀ ਕਰ ਲਈਦਾ, ਰੋਕ ਵੀ ਲਈਦਾ।
ਕਰਨੀ ਪੈਂਦੀ ਹੈ। ਠੀਕ ਆ। ਠੀਕ ਹੈ ਜੀ।
ਅਗਰ ਅੱਗੇ ਦਿਸ ਰਿਹਾ ਕਿ ਵੀ 5-7 ਦਿਨ ਬਾਅਦ ਰੇਟ ਡਾਊਨ ਆ ਸਕਦਾ, ਫਿਰ ਥੋੜ੍ਹਾ ਘੱਟ ਕਲਰ ਕਰਕੇ ਵੀ ਤੋੜ ਕੇ ਵੇਚ ਦਈਦੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਡਿਮਾਂਡ ਹੈ।
ਜੀ। ਠੀਕ ਹੈ ਜੀ। ਤੇ ਕਿੰਨੀ ਮਿਹਨਤ ਵਾ ਇਹਦੇ, ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਦਾ ਧਿਆਨ ਰੱਖਣਾ ਹੀ ਪੈਂਦਾ ਹੈ ਜੀ?
ਮਿਹਨਤ ਕਾਫੀ ਹੈ ਜੀ, ਲੇਬਰ ਓਰੀਐਂਟਡ ਆ ਜੀ, ਲੇਬਰ ਤੁਹਾਨੂੰ ਟ੍ਰੇਨ ਕਰਨੀ ਪੈਂਦੀ ਹੈ।
ਜੀ
ਕੰਮ ਇਹਦੇ 'ਚ ਸਾਰੇ ਐਕਸਪਰਟਾਈਜ਼ ਵਾਲੇ ਹੀ ਆ ਜੀ।
ਜੀ।
ਪ੍ਰੂਨਿੰਗ ਰੱਸੀਆਂ ਤੋਂ ਲੈ ਕੇ ਇਹਦੀ ਪ੍ਰੂਨਿੰਗ, ਹਾਰਵੈਸਟਿੰਗ ਵੀ ਤੋੜਨ ਦਾ ਤਰੀਕਾ ਹੀ ਹੁੰਦਾ ਕਿ ਕਿੱਥੋਂ ਫੜ ਕੇ ਤੋੜਨੀ ਆ ਜੀ।
ਕਿੱਥੋਂ ਤੋਂ? ਬਿਲਕੁਲ ਜੀ, ਬਿਲਕੁਲ।
ਤੇ ਉਹ ਲੇਬਰ ਆਪਣੇ ਆਪ ਉਸ ਹਿਸਾਬ ਨਾਲ ਤੁਸੀਂ ਲਾ ਲਓ ਕਿ ਜਿਹੜੀ ਪੁਰਾਣੀ ਹੁੰਦੀ ਆ, ਦੋ ਚਾਰ ਨਵੀਆਂ ਆ ਗਈਆਂ, ਉਹ ਉਹਨਾਂ ਨੂੰ ਸਿਖਾ ਦਿੰਦੀਆਂ ਨੇ ਜੀ।
ਹਾਂਜੀ ਜੀ।
ਲੇਬਰ ਲੇਡੀਜ਼ ਜ਼ਿਆਦਾ ਨੇ, ਉਹ ਕੰਮ ਕਰਦੀਆਂ।
ਠੀਕ ਹੈ ਜੀ। ਕਿੰਨੇ ਕੁ ਬੰਦੇ ਕੰਮ ਕਰਦੇ ਆ ਜੀ ਆਪਣੇ?
ਤੇ ਮੇਰੇ ਕੋਲ ਅਰਾਊਂਡ 20 ਹੈਗੇ ਆ ਜੀ ਟੋਟਲ, 20-22 ਜਣੇ।
20 ਕੁ ਬੰਦੇ ਆ। ਤੇ ਆਹੀ ਕੰਮ ਆ ਜਾਂ ਹੋਰ ਵੀ ਆਪਾਂ ਪਲਾਂਟ ਕੀਤਾ ਜੀ?
ਮੇਰੇ ਕੋਲ ਮਸ਼ਰੂਮ ਯੂਨਿਟ ਆ ਜੀ ਇੱਕ।
ਅੱਛਾ ਜੀ।
ਹਾਂ, ਉਹੀ ਜਿਵੇਂ ਹੁਣ ਮਸ਼ਰੂਮ ਦੀ ਹਾਰਵੈਸਟਿੰਗ ਸ਼ਾਮ ਨੂੰ ਹੁੰਦੀ ਆ, ਤੇ ਇਹੀ ਲੇਬਰ ਸ਼ਾਮ ਨੂੰ ਉੱਧਰ ਚਲੇ ਜਾਂਦੀ ਆ।
ਜੀ। ਠੀਕ ਆ।
ਬਾਕੀ ਖੇਤੀ ਹੈ ਜੀ ਜੋ ਵੀ ਚੱਲ ਰਹੀ ਹੈ, ਇਹ ਲੇਬਰ ਉਹਦੇ 'ਚ ਵੀ ਇਨਵੋਲਵ ਹੋ ਜਾਂਦੀ ਹੈ, ਬਟ ਜ਼ਿਆਦਾ 80% ਕੰਮ ਕੈਪਸ ਇਹਨਾਂ ਦੇ ਇਹਦੇ 'ਚ ਹੀ ਆ।
ਠੀਕ ਹੈ ਜੀ। ਤੇ ਇਹਦਾ ਇੱਕ ਕਿੱਲੇ ਚੋਂ ਕਿੰਨਾ ਖਰਚਾ ਤਕਰੀਬਨ, ਜੇ ਇੱਕ ਕਿੱਲਾ ਆਪਾਂ ਬੀਜਦੇ ਹਾਂ ਤਾਂ ਕਿੰਨਾ ਖਰਚਾ ਆ?
ਖਰਚਾ ਜੀ ਸਾਰਾ ਇਨਕਲੂਡਿੰਗ ਅਗਰ ਅਸੀਂ ਡੈਪਰੀਸ਼ੀਏਸ਼ਨ ਵੀ ਲਾ ਲਈਏ, ਡੈਪਰੀਸ਼ੀਏਸ਼ਨ ਨਹੀਂ ਕਹਿ ਲਓ, ਰਿਪੇਅਰ, ਜਾਂ ਬਾਕੀ ਪਾਈਪਾਂ ਦਾ ਤਾਂ ਕੁਛ ਨਹੀਂ ਵਿਗੜਦਾ।
ਜੀ ਜੀ। ਜੀ।
ਹਰ ਸਾਲ ਸਾਡੀਆਂ ਕੋਈ ਨਾ ਕੋਈ 5-7 ਛੱਤਾਂ ਫਟਦੀਆਂ ਨੇ, ਜਿਸ ਤਰ੍ਹਾਂ ਉਹ ਤੁਸੀਂ ਦੇਖ ਸਕਦੇ ਹੋ ਉੱਪਰ ਹੁਣ ਫਟ ਗਈ, ਉਹ ਹਵਾ ਨਾਲ ਡੈਮੇਜ ਹੋਈ ਹੈ, ਅੱਗੇ ਵੀ ਹੈ।
ਜੀ। ਹਾਂਜੀ। ਜੀ ਜੀ।
ਇਹ ਹੁਣ ਅਸੀਂ ਇਹਨਾਂ ਨੂੰ ਇਹ ਵੀ ਚੇਂਜ ਕਰਨੀਆਂ ਪੈਣੀਆਂ।
ਠੀਕ ਹੈ ਜੀ।
ਕੋਈ ਨੈੱਟ ਫਟ ਜਾਂਦੀ ਆ ਕਦੇ, ਆ ਰੱਸੀਆਂ ਦੀ ਚੇਂਜ ਇਹ ਹੋ ਜਾਂਦੀਆਂ ਨੇ, 3 ਸਾਲ ਕੱਢਦੀਆਂ ਨੇ, ਤਾਰਾਂ ਦੀ ਰਿਪਲੇਸਮੈਂਟ ਹੋ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਤੇ ਔਨ ਐਵਰੇਜ ਅਸੀਂ ਖਰਚਾ ਲਾਈਦਾ, ਜਿਵੇਂ ਮੇਰਾ 6 ਏਕੜ ਆ, ਮੈਂ 6-7 ਲੱਖ ਰੁਪਈਆ ਮੇਰਾ ਹਰ ਸਾਲ ਸਾਰਿਆਂ ਦਾ ਹਰ ਸਾਲ ਮੇਰਾ ਖਰਚਾ ਇਹਨਾਂ ਤੋਂ 6-7 ਲੱਖ ਰੁਪਈਆ ਲੱਗਦਾ।
ਇੱਕ ਏਕੜ ਚੋਂ?
ਪਰ ਏਕੜ ਲੱਖ ਤੋਂ 1.25 ਲੱਖ ਰੁਪਈਆ ਅਸੀਂ ਜੱਜ ਕਰਦੇ ਹਾਂ ਕਿ ਵੀ ਸਾਡਾ ਸਿਰਫ ਰਿਪੇਅਰ ਦਾ ਖਰਚਾ ਹੈ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਇਲਾਵਾ ਲੇਬਰ, ਸੀਡ, ਦਵਾਈਆਂ, ਖਾਦਾਂ, 5 ਤੋਂ ਲੱਖ ਰੁਪਈਆ ਤਕਰੀਬਨ ਉਹ ਆ ਜਾਂਦਾ ਜੀ।
ਜੀ ਜੀ। ਚਲੋ ਪੁੱਛਣਾ ਨਹੀਂ ਚਾਹੀਦਾ ਅੰਕਲ ਜੀ, ਮੁਨਾਫਾ ਕਿੰਨਾ ਕੁ ਇਹਦੇ ਚ ਇੱਕ ਕਿੱਲੇ ਚੋਂ?
ਮੁਨਾਫਾ ਬੜਾ ਅੱਛਾ ਹੈ ਜੀ, ਇਹ ਤਾਂ ਕਰਨ ਦੇ ਉੱਤੇ ਡਿਪੈਂਡ ਕਰਦਾ। ਹੁਣ ਐਵਰੇਜ ਸਾਡਾ 12 ਤੋਂ 15 ਲੱਖ ਦੀ ਕੈਪਸੀਕਮ ਨਿਕਲ ਜਾਂਦੀ ਹੈ।
ਇੱਕ ਇੱਕ ਕਿੱਲੇ ਵਿੱਚੋਂ। ਠੀਕ ਹੈ ਜੀ।
ਉਹ ਤੋਂ ਤੁਸੀਂ ਅਗਰ 6 ਲੱਖ ਵੀ ਖਰਚਾ ਕੱਢ ਲਓ ਤਾਂ 6 ਤੋਂ 8 ਤਾਂ ਬਚਦਾ ਹੈ।
ਬਚਦਾ ਆ।
ਹਾਂਜੀ।
ਤੇ ਇਹ ਜਿਹੜਾ ਜਿੱਦਾਂ ਹੁਣ ਇਹ ਫਸਲ ਹੋ ਜਾਂਦੀ ਆ, ਵੇਚਣ ਵਾਸਤੇ ਆਸਾਨੀ ਆ ਕਿ ਮਤਲਬ ਹੁਣ ਤੱਕ ਮਤਲਬ ਲਿੰਕ ਦੇ ਵਿੱਚ ਹੋਣਗੇ ਸਾਰੇ ਜਾਣੇ?
ਬਿਲਕੁਲ ਜੀ, ਵੇਚਣ ਵਾਸਤੇ ਦੇਖੋ ਇਹਦਾ ਮਾਰਕੀਟਿੰਗ ਦਾ ਬੜਾ ਵੱਡਾ ਰੋਲ ਹੈ ਜੀ, ਕਿਉਂਕਿ ਡਿਮਾਂਡ ਜੋ ਹੈਗੀ ਆ, ਬਾਇਰਸ ਬਹੁਤ ਥੋੜ੍ਹੇ ਆ ਜੀ।
ਜੀ। ਬਿਲਕੁਲ ਜੀ।
ਹਰੇਕ ਸਬਜ਼ੀ ਵਾਲਾ ਇਹਨੂੰ ਨਹੀਂ ਵੇਚਦਾ।
ਨਹੀਂ ਵੇਚਦਾ ਜੀ।
ਅਗਰ ਉਹ ਵੇਚਦਾ ਤਾਂ ਉਹਨੇ ਦੋ ਰੱਖੀਆਂ ਹੋਣਗੀਆਂ, ਚਾਰ ਰੱਖੀਆਂ ਹੋਣਗੀਆਂ ਸੈਂਪਲ।
ਸਿੰਪਲ।
ਅਤੇ ਇਹਦੇ ਬਾਇਰਸ ਵੀ ਡਿਫਰੈਂਟ ਨੇ, ਜਿਹੜੇ ਕਿ ਸਪਲਾਇਰਸ ਹੈਗੇ ਆ ਹੋਟਲ ਦੇ, ਹੋਟਲ ਲਾਈਨ ਦੇ ਜਾਂ ਕੈਟਰਿੰਗ 'ਚ।
ਜੀ ਜੀ। ਬਿਲਕੁਲ।
ਉਹ ਹਰ ਵੱਡੇ ਸ਼ਹਿਰ 'ਚ ਦੋ ਦੋ, ਚਾਰ ਚਾਰ ਇਹੋ ਜਿਹੇ ਸਪਲਾਇਰਸ ਨੇ।
ਠੀਕ ਹੈ ਜੀ।
ਅਸੀਂ ਉਹਨਾਂ ਨਾਲ ਲਿੰਕ ਨੇ।
ਠੀਕ ਹੈ ਜੀ।
ਅਤੇ ਬਟ ਹੁਣ ਤਾਂ ਜੀ ਮੇਰੀ ਮਾਰਕੀਟਿੰਗ ਤਾਂ ਮੈਂ ਤਾਂ ਇਹ ਹੋ ਗਈ ਆ ਕਿ ਮੈਂ ਤਾਂ ਇੱਥੇ ਹੀ ਵੇਚਦਾ ਹੁਣ ਫੋਨ 'ਤੇ,
ਠੀਕ ਹੈ ਜੀ। ਇੱਥੋਂ ਆ ਕੇ ਲੈ ਜਾਂਦੇ ਆ ਜੀ।
ਰੇਟ ਫਿਕਸ ਕਰਕੇ।
ਠੀਕ ਹੈ ਜੀ।
ਮੰਡੀ ਨਹੀਂ ਜਾਂਦਾ ਜੀ।
ਠੀਕ ਹੈ ਜੀ।
ਮੰਡੀ 'ਚ ਤਾਂ ਉਹੀ ਗੱਲ ਆ ਕਿ ਜਦੋਂ ਇੱਕ ਚੀਜ਼ ਤੁਹਾਡੀ ਚਲੇਗੀ, ਉਹ ਫਿਰ ਪੰਜਾਬੀ 'ਚ ਕਹਿਣ ਨੂੰ ਕਿ ਵੀ ਤਾਂ ਹੁਣ ਸਿੱਟਣ ਆ ਗਿਆ, ਸਿੱਟ ਕੇ ਜਾਊਗਾ।
ਜੀ। ਠੀਕ ਹੈ ਜੀ।
ਅਤੇ ਹੁਣ ਮੇਰਾ ਲੈਵਲ, ਮੈਨੂੰ ਹੁਣ 15 ਸਾਲ ਹੋ ਗਏ ਜੀ ਇਸ ਕੰਮ 'ਚ, ਕਿ ਅਸੀਂ ਹੁਣ ਕ੍ਰੌਪ ਖੇਤ 'ਚ ਹੀ ਵੇਚ ਲਈਦੀ ਹੈ ਫੋਨ 'ਤੇ।
ਬਿਲਕੁਲ ਜੀ। ਠੀਕ ਹੈ ਜੀ।
ਹੁਣ ਤੁਹਾਡੇ ਖੜ੍ਹੇ ਖੜ੍ਹੇ ਹੀ ਮੈਨੂੰ ਦੋ ਤਿੰਨ ਫੋਨ ਵਪਾਰੀਆਂ ਦੇ ਹੀ ਆ ਰਹੇ ਆ, ਮਾਲ ਲੈਣਾ ਉਹਨਾਂ ਨੇ।
ਠੀਕ ਹੈ ਜੀ।
ਅਤੇ ਉਹ ਅਸੀਂ ਉਹਨਾਂ ਨਾਲ ਰੇਟ ਫਿਕਸ ਕਰਨਾ, ਬਸ ਮਾਲ ਕਿੰਨਾ ਜਾਣਾ, ਉਹਨਾਂ ਨੂੰ ਭੇਜ ਦੇਣਾ ਅਤੇ ਰੇਟ ਫਿਕਸ ਹੋ ਜਾਣਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਜਿੱਦਾਂ ਇਹ ਕਰੋਨਾ ਟਾਈਮ ਤੁਸੀਂ ਗੱਲ ਆਫ ਕੈਮਰਾ ਗੱਲ ਦੱਸੀ ਸੀ, ਕਰੋਨਾ ਟਾਈਮ ਇੱਕ ਫਿਕਸ ਰੇਟ ਹੋ ਗਿਆ ਸੀ ਡੀਸੀ ਵੱਲੋਂ, ਉਸ ਕੰਮ ਸਹੀ ਸੀਗਾ ਜਾਂ ਗਲਤ ਸੀਗਾ ਜੀ?
ਇਹ ਨਹੀਂ, ਬੜੇ ਬਿਲਕੁਲ ਮੈਂ ਦੱਸ ਰਿਹਾ ਜੀ, ਜਿਹੜੇ ਹੁਣ ਓਪਨ 'ਚ ਸਬਜ਼ੀਆਂ ਕਰਦੇ ਆ ਜਾਂ ਇਹ ਵੀ ਚਲੋ ਇਹ ਤਾਂ ਐਗਜ਼ੋਟਿਕ 'ਚ ਆ ਗਈ, ਇਹਦਾ ਤਾਂ ਰੇਟ ਫਿਕਸ ਕਰਨਾ ਬੜਾ ਮੁਸ਼ਕਲ ਹੋ ਜਾਏਗਾ।
ਜੀ। ਜੀ। ਜੀ।
ਅਤੇ ਬਾਕੀ ਸਬਜ਼ੀਆਂ ਦੀ ਜਿਵੇਂ ਗ੍ਰੀਨ ਕੈਪਸੀਕਮ ਹੀ ਲਾ ਲਈ ਅਸੀਂ, ਕਈ ਵਾਰ ਅਸੀਂ ਗ੍ਰੀਨ ਵੀ ਤੋੜ ਲਈਦੀ ਆ, ਅਤੇ ਉਸ ਚੀਜ਼ ਦਾ ਤਾਂ ਰੇਟ ਫਿਕਸ ਹੋ ਸਕਦਾ, ਘੱਟੋ ਘੱਟ ਮਿਨੀਮਮ ਰੇਟ ਤਾਂ ਫਿਕਸ ਹੋ ਸਕਦਾ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਕਿਉਂਕਿ ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਮੇਰੇ ਖਿਆਲ ਆਪਣੀ ਸਬਜ਼ੀਆਂ ਨਹੀਂ ਉਗਾਉਂਦੇ, ਤੁਸੀਂ ਕਦੇ ਵੀ ਕੋਈ ਸਬਜ਼ੀ 20 ਰੁਪਏ ਤੋਂ ਘੱਟ ਨਹੀਂ ਖਰੀਦੀ ਹੋਣੀ।
ਜੀ। ਨਹੀਂ ਖਰੀਦੀ ਜੀ, ਬਿਲਕੁਲ ਨਹੀਂ ਖਰੀਦੀ।
ਅਤੇ ਫਾਰਮਰ ਦੀ ਕਈ ਵਾਰ 2 ਰੁਪਏ ਕਿੱਲੋ ਕਿਉਂ ਵਿਕਦੀ ਹੈ?
ਬਿਲਕੁਲ ਜੀ।
ਹਾਂਜੀ, 2 ਰੁਪਏ ਦਾ ਤਾਂ ਤੁਸੀਂ ਲਾ ਲਓ ਕਿ ਉਹਦਾ ਲਿਜਾਣ ਦਾ, ਤੁੜਾਈ, ਪੈਕਿੰਗ, ਲਿਫਾਫਾ ਵੀ ਲਾ ਕੇ ਲੈ ਕੇ ਜਾਂਦਾ, ਗੱਡੀ ਕਿਸੇ ਚੀਜ਼ 'ਤੇ ਰੱਖ ਕੇ ਵੀ ਲੈ ਕੇ ਜਾਊਗਾ, ਆੜ੍ਹਤ ਵੀ ਦੇਊਗਾ ਆਪਾਂ 2 ਰੁਪਈਏ, 2 ਰੁਪਏ 'ਚ ਵੀ ਉਹ ਆੜ੍ਹਤ ਲਏਗਾ, ਔਰ ਜਿਹੜਾ ਪੱਲੇਦਾਰ ਆ ਉਹਨੇ ਵੀ 4 ਰੁਪਈਏ ਲੈ ਲੈਣੇ ਆ ਲਿਫਾਫੇ ਦੇ, ਨਹੀਂ ਕੱਟਣੇ ਉਹ, ਅਤੇ ਫਾਰਮਰ ਨੂੰ ਕੀ ਬਚਦਾ?
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਨਹੀਂ ਘਟਣੇ ਜੀ ਉਹ। ਬਿਲਕੁਲ ਜੀ।
ਬਟ ਅੱਜ ਦੀ ਡੇਟ 'ਚ ਵੀ ਤੁਸੀਂ ਲਾ ਲਓ ਜੋ ਮਹਿੰਗਾਈ ਹੈਗੀ ਆ, ਅੱਜ ਦੀ ਡੇਟ 'ਚ 2 ਰੁਪਈਏ ਕਿੱਲੋ ਸਬਜ਼ੀ ਕਿਉਂ ਵਿਕਦੀ ਆ?
ਜੀ।
ਪਾਣੀ ਦੀ ਬੋਤਲ ਤਾਂ 20 ਰੁਪਏ ਦੀ ਹੈਗੀ ਹੈਗੀ ਆ, ਉਹ ਨਹੀਂ ਘਟਦੀ, ਲੈਂਦੇ ਹਾਂ।
ਉਹ ਨਹੀਂ ਕਰ। ਹਾਂਜੀ।
ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਗੌਰਮੈਂਟ ਨੂੰ ਚਾਹੀਦਾ ਜਿਹੜਾ ਰੇਟ ਫਿਕਸ ਰੇਟ ਹੈ, ਲੋਅਰ ਪ੍ਰਾਈਸ ਇੱਕ ਫਿਕਸ ਕਰਨਾ ਚਾਹੀਦਾ।
ਜੀ। ਜੀ।
ਕਿਸੇ ਨੂੰ ਕੋਈ ਫਰਕ ਨਹੀਂ ਹੈਗੀ, ਨਹੀਂ ਫਰਕ ਪੈਂਦਾ।
ਨਹੀਂ ਫਰਕ ਜੀ। ਬਿਲਕੁਲ ਜੀ।
ਅਸੀਂ ਕਹਿੰਦੇ ਹਾਂ ਸਾਡੇ ਕੋਲ ਲੇਬਰ ਕਲਾਸ ਵੀ ਆ, ਇਹਨੂੰ ਵੀ ਨਹੀਂ ਫਰਕ ਹੈਗਾ ਜੀ।
ਹਾਂਜੀ। ਜੀ।
ਇਹਨਾਂ ਨੇ ਵੀ ਮਹਿੰਗੀ ਚੀਜ਼ ਵੀ ਲੈ ਕੇ ਖਾ ਲੈਣੀ ਹੈ, ਸਭ ਕੁਛ ਖਾਂਦੇ ਆ।
ਖਾ ਲੈਣੀ ਹੈ, ਬਿਲਕੁਲ ਜੀ। ਬਿਲਕੁਲ ਜੀ।
ਐਵੇਂ ਇੱਕ ਗੌਰਮੈਂਟ ਦਾ ਬਣਿਆ ਹੋਇਆ ਜੀ ਕਿ ਨਹੀਂ ਜੀ ਗਰੀਬ ਆਹ ਚੀਜ਼ ਲੈ ਕੇ ਨਹੀਂ ਖਾ ਸਕਦਾ, ਇਹ ਗਲਤ ਹੈ
ਬਿਲਕੁਲ ਜੀ। ਸਰ, ਜੇ ਮਹਿੰਗਾਈ ਵਧੀ ਆ, ਦਿਹਾੜੀ ਵੀ ਤਾਂ ਵੱਧਦੀ ਆ।
ਬਿਲਕੁਲ ਜੀ।
ਪਹਿਲਾਂ ਦਿਹਾੜੀ 100 ਰੁਪਈਆ ਸੀ, ਫਿਰ 150 ਹੋਈ, ਫਿਰ 300 ਹੋਈ, ਅੱਜ ਕੱਲ੍ਹ 500 600 ਵੀ ਚੱਲਦੀ ਆ।
ਸਰ ਉਹ ਨਹੀਂ ਹੈਗਾ ਜੀ। ਅੱਜ ਦੀ ਡੇਟ 'ਚ ਅਗਰ ਸਾਨੂੰ ਪ੍ਰੋਫਿਟ ਜ਼ਿਆਦਾ ਵਧੇਗਾ, ਲੇਬਰ ਵੀ, ਅਸੀਂ ਲੇਬਰ ਨੂੰ ਦੇਣ ਨੂੰ ਸਾਨੂੰ ਕੀ ਦਿਖਦਾ, ਅਸੀਂ ਵੀ ਲੇਬਰ ਨੂੰ 10 ਰੁਪਏ ਵੱਧ ਦੇ ਦਾਂਗੇ, ਠੀਕ ਹੈ ਨਾ ਜੀ।
ਜੀ। ਜੀ। ਬਿਲਕੁਲ ਜੀ। ਬਿਲਕੁਲ ਠੀਕ ਹੈ ਜੀ।
ਅਤੇ ਉਹੀ ਜਦੋਂ ਫਾਰਮਰ ਦੀ ਪ੍ਰੋਡਿਊਸ ਵਧੇਗੀ ਅਤੇ ਫਿਰ ਲੇਬਰ ਦੇ ਵੀ ਪੈਸੇ ਵੱਧ ਸਕਦੇ ਆ।
ਹਾਂਜੀ। ਠੀਕ ਹੈ ਜੀ।
ਸਹੀ ਹੈ ਜੀ। ਕਹਿੰਦਾ ਜਿੱਦਾਂ ਆਰਗੈਨਿਕ ਵਾਲੇ ਆ ਨਾ, ਮੈਂ ਪਿੱਛੇ ਜੇ ਉਹਨਾਂ ਤੋਂ ਆਲੂ ਖਰੀਦਣ ਦੀ ਕੋਸ਼ਿਸ਼ ਕੀਤੀ ਆਰਗੈਨਿਕ, ਉਹਨਾਂ ਦਾ ਰੇਟ ਫਿਕਸ ਆ ਸਾਲ ਦਾ। ਆਲੂ ਪਿਛਲੀ ਵਾਰੀ ਸੀਗੇ 10 ਰੁਪਏ ਕਿਲੋ, ਉਹਨਾਂ ਦਾ ਰੇਟ ਸੀ 40 ਰੁਪਏ ਕਿਲੋ। ਉਹ ਕਹਿੰਦੇ ਸਾਡੇ ਪੂਰੀ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਕਮਿਊਨਿਟੀ ਇੱਕ ਬਣੀ ਹੋਈ ਆ, ਅਸੀਂ ਆਰਗੈਨਿਕ ਦਾ ਫਿਕਸ ਕੀਤਾ ਹੋਇਆ ਆ ਕਿ ਚਿੱਟਾ ਪੀਲਾ ਆਲੂ ਜਿਹੜਾ ਹੈਗਾ ਆ, ਜਿਹੜਾ ਮਿੱਠਾ ਨਹੀਂ ਬਣਦਾ, ਉਹ 40 ਰੁਪਈਏ, ਜਿਹੜਾ ਸ਼ੂਗਰ ਫ੍ਰੀ ਆ ਉਹ 50 ਰੁਪਈਏ। ਜੇ ਇਦਾਂ ਇੱਕ ਫਿਕਸ ਹੋ ਜਵੇ ਤਾਂ ਜ਼ਿਮੀਂਦਾਰਾਂ ਨੂੰ ਮਤਲਬ ਬਹੁਤ ਵਧੀਆ ਓਪਰਚੁਨਿਟੀ ਹੈ ਕਰਨ ਵਾਸਤੇ ਜੀ।
ਹੋ ਸਕਦਾ ਜੀ, ਕਿਉਂ ਨਹੀਂ ਹੋ ਸਕਦਾ। ਜਦੋਂ ਆਪਾਂ ਗੱਲ ਕੀਤੀ ਕੋਵਿਡ ਵੇਲੇ, ਇੱਕ 10 ਰੁਪਏ, ਮੇਰੇ ਖਿਆਲ ਮੈਨੂੰ ਯਾਦ ਆ ਸ਼ਾਇਦ 10 ਰੁਪਏ ਇੱਕ ਸਬਜ਼ੀਆਂ ਦਾ ਰੇਟ ਫਿਕਸ ਕੀਤਾ ਸੀ ਕਿ 10-12 ਰੁਪਏ ਤੋਂ ਥੱਲੇ ਸਬਜ਼ੀ ਨਹੀਂ ਵਿਕੇਗੀ।
ਬਿਲਕੁਲ ਜੀ।
ਬਸ ਅਸੀਂ ਕੋਵਿਡ ਵੇਲੇ ਮੈਨੂੰ ਲੱਗਦਾ ਮੇਰਾ ਲੋਟ ਉਸ ਵੇਲੇ ਤਿਆਰ ਸੀ, ਇਹ ਅਪ੍ਰੈਲ ਦੀ ਗੱਲ ਹੀ ਹੈ ਜਦੋਂ ਕੋਵਿਡ ਹੋਇਆ, ਤੇ ਮੈਨੂੰ ਲੱਗਦਾ ਮੈਂ 100 ਕੁਇੰਟਲ ਕੈਪਸੀਕਮ ਸਿੱਟੀ ਸੀ ਜਾਂ ਵੰਡੀ ਸੀ।
ਠੀਕ ਹੈ ਜੀ। ਜੀ ਜੀ। ਅੱਛਾ ਜੀ। ਠੀਕ ਹੈ ਜੀ।
ਅਸੀਂ ਤਾਂ ਚੌਂਕ 'ਚ ਲਿਆ ਕੇ ਗੱਡੀ ਖੜੀ ਕਰ ਦਈਦੀ ਸੀ, ਨੇੜੇ ਤਾਂ ਕੋਈ ਨਹੀਂ ਆਉਂਦਾ ਸੀ, ਕੋਵਿਡ ਦਾ ਇਹੋ ਜਿਹਾ ਟਾਈਮ ਸੀ ਕਿ ਵੀ ਲੈ ਜਾਓ ਯਾਰ ਲਿਫਾਫੇ, ਖਾਣ ਨੂੰ ਹੀ ਲੈ ਜਾਓ।
ਬਿਲਕੁਲ ਜੀ।
ਇਹੋ ਜਿਹਾ ਟਾਈਮ ਵੀ ਦੇਖਿਆ ਹੋਇਆ।
ਠੀਕ ਹੈ। ਠੀਕ ਹੈ ਜੀ।
ਮੰਡੀ 'ਚ ਤਾਂ ਕੌਣ ਲੈਂਦਾ ਸੀ, ਕਿਉਂਕਿ ਉਸ ਟਾਈਮ ਤਾਂ ਜ਼ਰੂਰੀ ਚੀਜ਼ਾਂ ਹਰ ਬੰਦਾ ਇਹੀ ਕਹਿੰਦਾ ਯਾਰ ਮੈਂ ਤਾਂ ਸਬਜ਼ੀ ਲਵਾਂ ਜਿਹੜੀ ਮੈਂ ਖਾਣੀ ਆ, ਜ਼ਰੂਰੀ ਚੀਜ਼।
ਬਿਲਕੁਲ ਜੀ। ਜੀ।
ਇਹ ਤਾਂ ਇੱਕ ਐਗਜ਼ੋਟਿਕ ਹੋ ਗਿਆ ਕਿ ਚੱਲ ਇਹ ਤਾਂ ਇਹਦੇ ਬਗੈਰ ਕੰਮ ਚੱਲਦਾ ਸੀ।
ਬਿਲਕੁਲ ਜੀ।
ਤੇ ਅਸੀਂ ਤਾਂ ਵੰਡੀਆਂ ਸੀ ਜੀ ਉਦੋਂ, ਸਾਡਾ ਉਦੋਂ ਕੋਈ ਰੇਟ ਨਹੀਂ ਮਿਲਿਆ ਸੀ, ਬੜੀ ਮੁਸ਼ਕਲ ਸੀ ਉਹ ਕ੍ਰੌਪ ਵੇਚੀ, ਬਟ ਵੇਚਣੀ ਕੀ ਆ, ਉਹ ਤਾਂ ਅਸੀਂ ਕੱਢੀ ਸੀ ਕਿ ਇੱਥੇ ਗਲਣੀ ਆ ਕਿ ਚਲੋ ਕਿਸੇ ਦੇ ਮੂੰਹ ਹੀ ਪੈ ਜਾਏਗੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਉਹ ਵੀ ਟਾਈਮ ਦੇਖਿਆ ਹੋਇਆ।
ਠੀਕ ਹੈ ਜੀ। ਹੁਣ ਗਾਂਹ ਕੋਈ ਹੋਰ ਫਿਊਚਰ 'ਚ ਇਹ ਕੰਮ ਵਧਾਉਣ ਦਾ ਕੋਈ ਹੈ ਜੀ ਆਪਣਾ ਜੀ?
ਹਾਂਜੀ, ਪਲਾਨ ਕਰ ਸਕਦੇ ਆ ਜੀ ਇਹ ਵੀ ਕਿ ਵੀ ਇਹ ਅਸੀਂ ਇਹਨੂੰ ਵਧਾਉਣ ਦਾ ਚਾਂਸਸ ਹੈਗੇ ਆ ਕਿ ਅਸੀਂ ਵਧਾ ਲਈਏ।
ਜੀ।
ਬਾਕੀ ਬੱਚਿਆਂ ਤੇ ਡਿਪੈਂਡ ਕਰਦਾ ਜੀ।
ਅੱਛਾ, ਨਾਲ ਫੈਮਿਲੀ ਨਾਲ ਲੱਗੀ ਹੈ ਜੀ, ਨਾਲ ਬੱਚੇ ਕੰਮ?
ਬੇਟਾ ਮੇਰਾ, ਬੇਟਾ ਨਾਲ ਹੀ ਆ ਜੀ, ਬੇਟਾ ਮੇਰੇ ਨਾਲ ਹੀ ਫਾਰਮ ਤੇ ਕੰਮ ਕਰਾਂਦਾ।
ਅੱਛਾ ਜੀ। ਠੀਕ ਹੈ ਜੀ।
ਤੇ ਹਾਂ ਹੁਣ ਸਾਡੀ ਇਹ ਜਿਵੇਂ ਅਸੀਂ ਆਹ ਹੁਣ ਕਲਰ ਤੁਸੀਂ ਦੇਖ ਰਹੇ ਹੋ, ਆਹ ਗ੍ਰੀਨ ਹੈ, ਹੁਣ ਇਸ ਤੋਂ ਬਾਅਦ ਆਹ 2 ਦਿਨ ਰੱਖ ਕੇ ਆਹ ਪੂਰਾ ਯੈਲੋ ਹੋ ਗਿਆ।
ਜੀ। ਜੀ। ਠੀਕ ਹੈ ਜੀ।
ਹੁਣ ਇਹ ਮਤਲਬ ਇਹ ਮਾਰਕੀਟ ਵਾਸਤੇ ਤਿਆਰ ਆ। ਇਹ ਚੀਜ਼, ਆਹ ਚੀਜ਼ ਇਹ ਤਿਆਰ ਆ ਜੀ, ਇਹ ਚਲੇ ਜਾਣਾ, ਇਹ ਕੱਲ੍ਹ ਨੂੰ ਜਾਂ ਪਰਸੋਂ ਚਲੇ ਜਾਣਾ।
ਤਿਆਰ ਆ ਜੀ। ਤੇ ਆਹ ਮਾਰਕੀਟ ਵਾਸਤੇ ਤਿਆਰ ਹੈ ਨਾ ਜੀ? ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਅਸੀਂ ਤੋੜ ਤੋੜ ਕੇ ਸਟੋਰ ਕਰੀ ਜਾਈਦਾ ਤੇ ਇਸ ਤਰ੍ਹਾਂ ਇਹ ਤਿਆਰ ਹੋ ਜਾਂਦਾ।
ਠੀਕ ਹੈ ਜੀ। ਇਹ ਠੀਕ ਹੈ ਜੀ। ਇਹ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਕਿ ਮਿਹਨਤ ਦਾ ਫਲ ਹੈਗਾ ਹੈ ਜੀ।
Thank you ਜੀ। ਬਿਲਕੁਲ ਹੈਗਾ।
ਸਟਾਰਟਿੰਗ ਜ਼ਰੂਰ ਡਾਊਨ ਹੁੰਦੀ ਆ, ਪਰ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਆ। ਕੋਈ ਜ਼ਿਮੀਂਦਾਰਾਂ ਭਰਾਵਾਂ ਵਾਸਤੇ ਕੋਈ ਲਾਸਟ ਕੋਈ ਮੈਸੇਜ ਇੱਕ?
ਮੈਸੇਜ ਇਹੀ ਹੈ ਜੀ ਕਿ ਇਕੱਲੀ ਖੇਤੀ 'ਚ ਕਣਕ ਝੋਨੇ 'ਚ ਨਾ ਫਸੇ ਰਹਿਣ, ਕੋਈ ਨਾ ਕੋਈ ਛੋਟਾ ਮੋਟਾ ਕੰਮ ਜਿਵੇਂ ਆਹੀ ਹੈ, ਇਹਨੂੰ ਕਿਸੇ ਲੈਵਲ 'ਤੇ ਵੀ ਕਰ ਸਕਦੇ ਹੋ।
ਜੀ। ਜੀ।
ਜ਼ਰੂਰੀ ਨਹੀਂ ਹੈਗਾ ਤੁਸੀਂ ਏਕੜ ਹੀ ਲਾਉਣਾ, 2 ਕਨਾਲ 'ਤੇ ਵੀ ਸਬਸਿਡੀ ਉਨੀ ਆ, ਬਲਕਿ ਜ਼ਿਆਦਾ ਹੋਏਗੀ ਮੇਰੇ ਖਿਆਲ 2 ਕਨਾਲ 'ਤੇ।
ਜੀ। ਬਿਲਕੁਲ ਜੀ। ਠੀਕ ਹੈ ਜੀ।
ਏਕੜ ਨਾ ਕੋਈ ਪੋਲਟਰੀ ਦਾ ਹੈਗਾ, ਮਸ਼ਰੂਮ ਦਾ ਕੰਮ ਹੈ।
ਜੀ।
ਅੱਜ ਕੱਲ੍ਹ ਪੰਜਾਬ 'ਚ ਮੈਂ ਇੱਕ ਦੋ ਜਗ੍ਹਾ ਵੈਸੇ ਹੀ ਪਤਾ ਕਰੀਦਾ, ਕਹਿੰਦੇ ਜੀ ਦੇਸੀ ਮੁਰਗਿਆਂ ਦੀ ਬ੍ਰੋਇਲਰ ਤੋਂ ਥੋੜ੍ਹਾ ਜਿਹਾ ਚੱਲਦੇ ਆ ਕਿ ਜੀ ਨਹੀਂ ਇਹਦੇ 'ਚ ਕਈ ਕੁਛ ਆ ਗਿਆ ਜੀ, ਇਹਨੂੰ ਸਟੀਰੋਇਡਸ ਪੈ ਰਹੇ ਆ ਜੀ, ਇਹ ਹੋ ਰਿਹਾ।
ਜੀ। ਜੀ।
ਹੁਣ ਜਿਹੜੀਆਂ ਚੰਗੇ ਬੰਦੇ ਹੈਗੇ ਆ ਫੈਮਿਲੀ ਜਿਹੜੇ ਲੈ ਸਕਦੇ ਆ।
ਜੀ।
ਉਹ ਦੇਸੀ ਅੰਡਾ ਲੱਭਦੇ ਆ, ਦੇਸੀ ਮੁਰਗਾ ਲੱਭਦੇ ਆ, ਜਿਹੜੇ ਨਾਨ ਵੈਜ ਖਾਂਦੇ ਆ ਜੀ।
ਠੀਕ ਹੈ ਜੀ।
ਤੇ ਇਹ ਚੀਜ਼ਾਂ ਤੇ ਵੀ ਫੋਕਸ ਹੋ ਸਕਦਾ। ਲੋਕਾਂ ਨੇ ਕੀਤੇ ਆ ਜੀ ਬੜੇ ਛੋਟੇ ਛੋਟੇ ਪਵਾਂ, ਉਹ ਇੱਕ ਐਕਸਟਰਾ ਇਨਕਮ ਜਨਰੇਟ ਹੋ ਜਾਂਦੀ ਹੈ ਜੀ।
ਕੀਤੇ ਹੈ। ਹੋ ਜਾਂਦੀ ਹੈ।
ਕਣਕ ਝੋਨਾ 6 ਮਹੀਨੇ ਬਾਅਦ ਕ੍ਰੌਪ ਆਉਣੀ ਆ।
ਠੀਕ ਹੈ ਜੀ।
ਇਹਦਾ ਸਭ ਤੋਂ ਵੱਡਾ ਐਡਵਾਂਟੇਜ ਇਹ ਆ ਸਾਡਾ ਕਿ ਸਾਨੂੰ ਡੇਲੀ ਪੈਸੇ ਆਉਂਦੇ ਆ।
ਜੀ। ਡੇਲੀ ਪੈਸੇ, ਠੀਕ ਹੈ ਜੀ।
ਇੱਕ ਬਹੁਤ ਵੱਡਾ ਪਲੱਸ ਪੁਆਇੰਟ ਆ।
ਠੀਕ ਹੈ ਜੀ।
ਫਾਰਮਰ ਨੂੰ ਸਾਡਾ ਇੱਕ ਡੇਲੀ ਪੈਸੇ ਆਉਣੇ, ਭਾਵੇਂ ਤੁਹਾਨੂੰ 1000 ਰੁਪਈਏ ਆਵੇ ਰੋਜ਼, ਉਹ ਤੁਹਾਡੀ ਐਡ ਹੁੰਦਾ।
ਜੀ। ਬਿਲਕੁਲ ਜੀ। ਠੀਕ ਹੈ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ ਸਾਰਿਆਂ ਦਾ।
ਤੇ ਦੋਸਤੋ, ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ। ਧੰਨਵਾਦ।